ਕੁੜੀਆਂ ਨੇ ਪਾਣਾ ਤਾਂ ਕਹਿਰ ਢਾਉਣਾ, ਇਹੋ ਜਿਹੀ ਚੀਜ਼ਾਂ ਹੈਗੀਆਂ ਨੇ। ਇਹ ਤੁਹਾਨੂੰ ਮਿਲੇਗੀ ਸਿਰਫ ਤੇ ਸਿਰਫ Kesaria Textile Company 'ਚ। ਅੱਜ ਕੱਲ੍ਹ ਡਬਲ ਦੁਪੱਟੇ ਦਾ ਟ੍ਰੈਂਡ ਬਹੁਤ ਹੀ ਜ਼ਿਆਦਾ ਹੈ। ਕੁੜੀਆਂ ਸਪੈਸ਼ਲ ਮੰਗਦੀਆਂ ਨੇ ਕੁਝ ਯੂਨੀਕ, ਤੇ ਯੂਨੀਕ ਕੌਣ ਰੱਖਦਾ? ਸਾਡੀ ਦੁਕਾਨ ਦਾ ਨੰਬਰ ਹੈਗਾ ਤਿੰਨ ਹਜ਼ਾਰ ਇਕੱਤੀ ਤੇ ਤਿੰਨ ਹਜ਼ਾਰ ਬੱਤੀ, ਉਹ ਵੀ Millennium Market one ਦੇ ਵਿੱਚ। ਨਮਸਕਾਰ, ਸਤਿ ਸ੍ਰੀ ਅਕਾਲ, ਮੈਂ ਹਾਂ ਰਚਨਾ ਤੇ ਅੱਜ ਮੈਂ ਤੁਹਾਡੇ ਲਈ ਨਵਾਂ ਵੀਡੀਓ ਲੈ ਕੇ ਆਈ ਹਾਂ, ਉਹ ਵੀ ਕਿੰਦਾ ਇਹੋ ਜਿਹਾ ਵੀਡੀਓ ਜਿੰਦੇ ਤੁਸੀਂ ਲੱਖਾਂ ਨਾਲ ਕਮਾ ਸਕਦੇ ਹੋ, ਯਾਨੀ ਕਿ ਹਜ਼ਾਰਾਂ ਦਾ ਮਾਲ ਲੈ ਕੇ ਲੱਖਾਂ ਵਿੱਚ ਪ੍ਰੋਫਿਟ ਕਰ ਸਕਦੇ ਹੋ। ਹਾਂਜੀ, ਇਸ ਵੀਡੀਓ ਨੂੰ ਸਕਿਪ ਨਾ ਕਰਨਾ, ਪੂਰੀ ਵੇਖਣਾ। ਉਹ ਤੁਹਾਡਾ ਜਿਹੜਾ ਪ੍ਰੋਡਕਟ ਮੈਂ ਤੁਹਾਨੂੰ ਜਿਹੜੀ ਗੱਲ ਕਰ ਰਹੀ ਹਾਂ, ਉਹ ਹੈਗਾ ਲਹਿੰਗੇ ਦਾ ਪ੍ਰੋਡਕਟ। ਆਪਾਂ ਗੱਲਾਂ ਤੇ ਕਰਾਂਗੇ ਹੀ, ਪਰ ਦਾ ਨਾਲ ਦੇ ਨਾਲ ਪ੍ਰੋਡਕਟ ਦੇ ਉੱਤੇ ਵੀ ਧਿਆਨ ਦਿਖਾਵਾਂਗੇ। ਇਹ ਵੇਖੋ, ਇਹਦੇ ਨਾਲ ਲਟਕਣ ਵੀ ਆਣੀ ਹੈ। ਪੂਰਾ ਰਜਵਾੜੀ ਸਟਾਈਲ ਦਾ ਲਹਿੰਗਾ ਹੈਗਾ, ਛੇ ਮੀਟਰ ਦਾ ਲਹਿੰਗਾ ਹੈਗਾ। ਇਹਦੇ ਨਾਲ ਤੁਹਾਨੂੰ ਡਬਲ ਦੁਪੱਟੇ ਆਣਗੇ। ਇੱਕ ਆਏਗਾ ਇਹ ਵੈਲਵਟ ਵਿੱਚ ਸਟੋਲ ਸਟਾਈਲ ਦਾ, ਇੱਕ ਆਏਗਾ ਨੈਟ ਦੇ ਵਿੱਚ ਪੂਰਾ ਲੰਬਾ ਦੁਪੱਟਾ। ਇਹ ਵੇਖੋ, ਦੁਪੱਟੇ ਦੇ ਵਿੱਚ ਜਾਨ ਵੀ ਹੈਗੀ ਹੈ ਤੇ ਸ਼ਾਨ ਵੀ ਹੈਗੀ ਹੈ। ਆਹ ਵੇਖੋ, ਉੱਪਰ ਤੋਂ ਲੈ ਕੇ ਥੱਲੇ ਤੱਕ ਵਰਕ ਹੀ ਵਰਕ ਹੈਗਾ, ਖੂਬ ਗਜਬ। ਕੁੜੀਆਂ ਨੇ ਪਾਣਾ ਤਾਂ ਕਹਿਰ ਢਾਉਣਾ, ਇਹੋ ਜਿਹੀ ਚੀਜ਼ਾਂ ਹੈਗੀਆਂ ਨੇ। ਇਹ ਤੁਹਾਨੂੰ ਮਿਲੇਗੀ ਸਿਰਫ ਤੇ ਸਿਰਫ Kesaria Textile Company 'ਚ। ਤੁਸੀਂ ਵਰਕ ਦੀ ਫਿਨਿਸ਼ਿੰਗ ਵੇਖੋ, ਲਟਕਣ ਦੇ ਨਾਲ ਕੰਮ ਵੇਖੋ ਕਿਸ ਤਰੀਕੇ ਦਾ ਕੀਤਾ ਹੋਇਆ ਹੈ। ਇਹ ਮਤਲਬ ਪੰਜ ਹਜ਼ਾਰ, ਛੇ ਹਜ਼ਾਰ, ਅੱਠ, ਦਸ, ਬਾਰਾਂ, ਵੀਹ, ਬਾਈ ਹਜ਼ਾਰਾਂ ਤੋਂ ਤੁਸੀਂ ਖਰੀਦ ਕੇ ਅੱਗੇ ਤੁਸੀਂ ਲੱਖਾਂ 'ਚ ਵੇਚ ਸਕਦੇ ਹੋ। ਜੇ ਤੁਹਾਡਾ ਬਿਜ਼ਨਸ ਹੈਗਾ ਜਾਂ ਰੈਂਟਲ ਦਿੰਦੇ ਹੋ, ਤੇ ਰੈਂਟਲ ਇਸ ਤਾਂ ਤੁਸੀਂ ਮੰਨੋਗੇ ਨਹੀਂ, ਤਿੰਨ ਤਿੰਨ ਹਜ਼ਾਰ ਦਾ ਖਰੀਦ ਕੇ ਲੋਕੀ ਨੌ ਨੌ ਹਜ਼ਾਰ ਤੇ ਉਹਨੂੰ ਰੈਂਟ 'ਚ ਦਿੰਦੇ ਨੇ। ਇਹੋ ਜਿਹੀ ਚੀਜ਼ਾਂ ਲੈਣੀਆਂ ਹੋਣ ਤੇ ਤੁਹਾਨੂੰ ਕਾਲ ਕਰਨੀ ਪਏਗੀ ਸਾਡੇ ਕੋਲ, ਯਾਨੀ ਕਿ Kesaria Textile Company ਦੇ ਵਿੱਚ, ਜਿਹੜੀ ਹੈਗੀ ਹੈ ਸੂਰਤ ਲੋਕੇਟਿਡ Gujarat. ਸਾਡੀ ਦੁਕਾਨ ਦਾ ਨੰਬਰ ਹੈਗਾ ਤਿੰਨ ਹਜ਼ਾਰ ਇਕੱਤੀ ਤੇ ਤਿੰਨ ਹਜ਼ਾਰ ਬੱਤੀ, ਉਹ ਵੀ Millennium Market one ਦੇ ਵਿੱਚ। ਦੂਜਾ ਲਹਿੰਗਾ ਤੁਸੀਂ ਨਾਲ ਦੀ ਨਾਲ ਚੱਲ ਰਿਹਾ ਵੀਡੀਓ ਵਿੱਚ ਵੇਖਦੇ ਜਾਓ, ਜਰਕਨ ਦਾ ਕੰਮ ਕੀਤਾ ਹੋਇਆ ਹੈ। ਫਿਨਿਸ਼ਿੰਗ ਵੇਖੋ ਸਿਰਫ ਤੁਸੀਂ। ਮੈਂ ਕਹਿੰਦੀ ਹਾਂ ਕੁੜੀਆਂ ਕੀ ਦੇਖ ਰਹੀਆਂ ਨੇ ਪਤਾ ਹੈ? ਉਹਨਾਂ ਨੂੰ ਪੈਸੇ ਨਾਲ ਮਤਲਬ ਨਹੀਂ ਹੁੰਦਾ, ਉਹਨਾਂ ਨੂੰ ਚਾਹੀਦਾ ਚੀਜ਼ ਵਿੱਚ ਫਿਨਿਸ਼ਿੰਗ ਤੇ ਕੰਮ ਬਹੁਤ ਵਧੀਆ, ਕਿ ਇੱਕ ਵਾਰ ਜਿਹੜਾ ਪਾਏ ਤੇ ਘੱਟੋ ਘੱਟ ਵੀ ਲੋਕਾਂ ਤਾਰੀਫ ਕਰਦੇ ਕਰਦੇ ਰਹਿ ਜਾਣ ਵੀ ਆਹ ਤੇ ਕੁੜੀ ਬੜੀ ਸੋਹਣੀ ਲੱਗਦੀ ਪਈ ਹੈ। ਆਹ ਵੇਖੋ, ਬਲਾਊਜ਼ ਦੇ ਨਾਲ ਇਹ ਇਹਦਾ ਬਲਾਊਜ਼ ਹੈਗਾ, ਗਜਬ। ਅੱਗੇ ਪਿੱਛੇ ਪੂਰਾ ਵਰਕ ਆਏਗਾ, ਬਾਹਾਂ ਦੇ ਵਿੱਚ ਵੀ ਵਰਕ ਆਏਗਾ, ਬਿਹਤਰੀਨ ਪੀਸ। ਇਹ ਹੁਣ ਇਹਦਾ ਦੁਪੱਟਾ ਵਿਖਾਵਾਂ ਤੁਹਾਨੂੰ, ਪੂਰੇ ਦੁਪੱਟੇ ਦੇ ਵਿੱਚ ਵੀ ਵਰਕ ਹੈਗਾ। ਡਬਲ ਕਮਾਓ ਤੇ ਡਬਲ ਮੁਨਾਫਾ ਪਾਓ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਇਹੋ ਜਿਹੀ ਹੈਗੀਆਂ। ਅਗਲਾ ਜਿਹੜਾ ਆਏਗਾ, ਇਹ ਵੀ ਰਜਵਾੜੀ ਸਟਾਈਲ ਦੇ ਵਿੱਚ ਰਹੇਗਾ ਜੀ, ਪੂਰੀ ਹੈਂਗਿੰਗ ਸਟਾਈਲ ਰਹੇਗਾ। ਇਹਦੇ ਵਿੱਚ ਵੀ ਡਬਲ, ਪਹਿਲੇ ਵੀ ਮੈਂ ਤੁਹਾਨੂੰ ਵੀਡੀਓ ਵਿੱਚ ਡਬਲ ਦੁਪੱਟੇ ਵਿਖਾਏ ਸੀ, ਇਹਦੇ ਵਿੱਚ ਵੀ ਡਬਲ ਦੁਪੱਟੇ ਆਣਗੇ ਇਸ ਤਰੀਕੇ ਦੇ ਨਾਲ। ਇੱਕ ਨੈਟ ਦਾ ਦੁਪੱਟਾ ਰਹਿਣਾ, ਇੱਕ ਤੁਹਾਡਾ ਆਏਗਾ ਸਟੋਲ ਸਟਾਈਲ ਦੇ ਵਿੱਚ। ਅੱਜ ਕੱਲ੍ਹ ਡਬਲ ਦੁਪੱਟੇ ਦਾ ਟ੍ਰੈਂਡ ਬਹੁਤ ਹੀ ਜ਼ਿਆਦਾ ਹੈ। ਕੁੜੀਆਂ ਸਪੈਸ਼ਲ ਮੰਗਦੀਆਂ ਨੇ ਕੁਝ ਯੂਨੀਕ, ਤੇ ਯੂਨੀਕ ਕੌਣ ਰੱਖਦਾ? ਉਹ ਰੱਖਦੇ ਹਾਂ ਅਸੀਂ Kesaria Textile Company ਦੇ ਵਿੱਚ। ਅੱਗੇ ਤੇ ਪਿੱਛੇ ਓਵਰਆਲ ਵੇਖੋ। ਹੁਣ ਤੁਹਾਨੂੰ ਇਹਦੇ 'ਚ, ਇਹ ਤੇ ਸਿਰਫ ਮੈਂ ਤੁਹਾਨੂੰ ਸੈਂਪਲ ਵਿਖਾ ਰਹੀ ਹਾਂ, ਇਹਦੇ 'ਚ ਹੋਰ ਕਲੈਕਸ਼ਨ ਦੇਖਣਾ ਹੋਵੇ ਤੇ ਤੁਸੀਂ ਪਿੱਛੇ ਵੇਖੋ, ਜਿੰਨੇ ਵੀ ਫੁੱਲ ਓਵਰਆਲ ਸਾਡੇ ਕੋਲ ਸਟਾਕ ਹੀ ਸਟਾਕ ਹੈਗਾ। ਆਓ, ਛੇਤੀ ਛੇਤੀ ਖਰੀਦੋ ਤੇ ਨਵਾਂ ਨਵਾਂ ਮੁਨਾਫਾ ਕਮਾਓ। ਵੇਖਿਆ ਜੀ, ਸਾਰਾ ਕੁਝ ਬੜੇ ਆਰਾਮ ਨਾਲ ਤੁਹਾਨੂੰ ਸਾਡੇ ਕੈਮਰੇ ਵਾਲੇ ਵਿਖਾ ਰਹੇ ਨੇ, ਇੱਕ ਇੱਕ ਕਲੈਕਸ਼ਨ ਬਹੁਤ ਹੀ ਸੌਫਟਲੀ। ਔਰ ਅਗਰ ਤੁਹਾਨੂੰ ਕੋਈ ਕਲੈਕਸ਼ਨ ਪਸੰਦ ਆਂਦਾ ਹੋਵੇ ਤੇ ਆਪਣਾ ਸਕਰੀਨਸ਼ਾਟ ਵੀ ਲੈ ਲੈਣਾ, ਸਕਰੀਨ ਦੇ ਦਿੱਤੇ ਹੋਏ ਨੰਬਰ ਤੇ ਕਾਲ ਕਰਨਾ ਤੇ ਛੇਤੀ ਤੋਂ ਛੇਤੀ ਵਿਜ਼ਿਟ ਕਰਨਾ ਜੇ ਆਪਣੇ ਬਿਜ਼ਨਸ ਨੂੰ ਵਧਾਈ ਦੇਣੀ ਹੋਵੇ ਤਾਂ। ਇਹ ਸਾਡਾ ਵੀਡੀਓ ਹੈਗਾ ਸੀ, ਇਹ ਹੈਗਾ ਸੀ ਪਾਰਟ ਵਨ, ਜਿੰਦੇ 'ਚ ਮੈਂ ਤੁਹਾਡੇ ਲਈ ਸਿਰਫ ਬ੍ਰਾਈਡਲ ਲੈ ਕੇ ਆਈ ਸੀ, ਜਿਹਨੂੰ ਤੁਸੀਂ ਰੈਂਟਲ ਤੇ ਆਪਣੇ ਬਿਜ਼ਨਸ ਦੇ ਵਿੱਚ ਯੂਜ਼ ਕਰ ਸਕੋ। ਲੇਕਿਨ ਸਾਡਾ ਜਿਹੜਾ ਨੈਕਸਟ ਪਾਰਟ ਆਏਗਾ, ਉਹ ਤੁਹਾਡੇ ਲਈ ਆਏਗਾ ਸਪੈਸ਼ਲੀ ਸਾਈਡਰ, ਯਾਨੀ ਕਿ ਕੁੜੀਆਂ ਲਈ, ਕਿਉਂਕਿ ਕੁੜੀਆਂ ਨੇ ਵੀ ਤਾਂ ਸੋਹਣਾ ਵਿਖਣਾ ਹੈ। ਦੁਲਹਨ ਤਾਂ ਸੋਹਣੀ ਲੱਗਦੀ ਹੀ ਲੱਗਦੀ ਹੈ ਇਹ ਸਾਰਾ ਕੁਝ ਪਾ ਕੇ, ਬਟ ਕੁੜੀਆਂ ਨੂੰ ਵੀ ਕੁਝ ਚਾਹੀਦਾ ਤੇ ਉਹਦੇ ਲਈ ਮੈਂ ਨੈਕਸਟ ਪਾਰਟ ਲਿਆਵਾਂਗੀ ਸਾਈਡਰ ਦਾ। ਤੇ ਮੇਰੇ ਜੇ ਤੁਸੀਂ ਮੇਰੇ ਵੀਡੀਓ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤੇ ਜ਼ਰੂਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਤੇ ਮੈਨੂੰ ਦੱਸਿਓ ਮੇਰਾ ਵੀਡੀਓ ਕਿਹੋ ਜਿਹਾ ਲੱਗਿਆ। ਤੇ ਜੋ ਤੁਹਾਨੂੰ ਪਸੰਦ ਆਉਂਦਾ, ਉਹਦਾ ਵੀ ਸਕਰੀਨਸ਼ਾਟ ਲੈ ਕੇ ਸਕਰੀਨ ਦੇ ਦਿੱਤੇ ਨੰਬਰ ਤੇ ਕਾਲ ਕਰਕੇ ਤੁਸੀਂ ਵਿਜ਼ਿਟ ਕਰ ਸਕਦੇ ਹੋ। ਤਦ ਤੱਕ ਦੇ ਲਈ ਜੀ ਆਇਆਂ ਨੂੰ।
साड़ी, कुर्ती या हो लहंगा, सही दाम का नाम केसरिया, सही दाम का नाम केसरिया।